ਪਾਕਿਸਤਾਨੀ ਫੌਜ ਨੇ ਸ਼੍ਰੀ ਦਰਬਾਰ ਸਾਹਿਬ ਯਾਨੀ ਕਿ ਹਰਮੰਦਰ ਸਾਹਿਬ ਦੇ ਵੱਲ ਮਿਜ਼ਾਈਲ ਸੁੱਟੀ ਸੀ, ਭਾਰਤੀ ਫੌਜ ਨੇ ਉਸ ਨੂੰ ਨਾਕਾਮ ਕਰ ਦਿੱਤਾ। ਤਾਂ ਇਹ ਵੱਡਾ ਦਾਅਵਾ ਕਿਸੇ ਹੋਰ ਵੱਲੋਂ ਨਹੀਂ, ਬਲਕਿ ਭਾਰਤੀ ਫੌਜ ਦੇ ਵੱਲੋਂ ਹੀ ਕੀਤਾ ਗਿਆ ਹੈ। ਦੈਨਿਕ ਭਾਸਕਰ 'ਚ ਛਪੀ ਰਿਪੋਰਟ ਦੇ ਹਵਾਲੇ ਨਾਲ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾ ਰਹੇ ਹਾਂ। ਪਾਕਿਸਤਾਨ ਆਰਮੀ ਨੇ ਦਰਬਾਰ ਸਾਹਿਬ ਦੇ ਵੱਲ ਨੂੰ ਮਿਜ਼ਾਈਲ ਸੁੱਟੀ ਸੀ, ਪਰ ਫੌਜ ਨੇ ਏਅਰ ਡਿਫੈਂਸ ਸਿਸਟਮ ਨੇ ਇਸ ਨੂੰ ਮਾਰ ਸੁੱਟਿਆ ਸੀ। ਕੈਂਟ ਏਅਰਬੇਸ ਤੇ ਹਮਲਾ ਨਾਕਾਮ ਹੋਣ ਤੋਂ ਬਾਅਦ ਪਾਕਿਸਤਾਨ ਦੀ ਫੌਜ ਭੜਕੀ ਸੀ, ਇਹ ਦਾਅਵਾ ਕੀਤਾ ਜਾ ਰਿਹਾ ਹੈ। ਮੀਡੀਆ ਰਿਪੋਰਟਸ ਦੇ ਹਵਾਲੇ ਨਾਲ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚਾ ਰਹੇ ਹਾਂ। ਆਪਰੇਸ਼ਨ ਸਿੰਦੂਰ ਏਅਰ ਸਟ੍ਰਾਈਕ ਤੋਂ ਬਾਅਦ ਪਾਕਿਸਤਾਨੀ ਫੌਜ ਨੇ ਪੰਜਾਬ ਦੇ ਅੰਮ੍ਰਿਤਸਰ ਸਥਿਤ ਸ੍ਰੀ ਦਰਬਾਰ ਸਾਹਿਬ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਇਹ ਦਾਅਵਾ ਕਰ ਰਹੀ ਹੈ ਭਾਰਤੀ ਫੌਜ। ਆਪਰੇਸ਼ਨ ਸਿੰਦੂਰ ਦੇ 3 ਦਿਨ ਤੱਕ ਜਦੋਂ ਪਾਕਿਸਤਾਨ ਆਰਮੀ ਕੈਂਟ ਏਅਰਬੇਸ ਤੇ ਉਹ ਟਾਰਗੇਟ ਨਹੀਂ ਕਰ ਪਾਇਆ, ਤਾਂ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਵੱਲ ਨੂੰ ਮਿਜ਼ਾਈਲ ਸੁੱਟੀ ਸੀ, ਜਿਸ ਨੂੰ ਭਾਰਤੀ ਏਅਰ ਡਿਫੈਂਸ ਸਿਸਟਮ ਨੇ ਨਾਕਾਮ ਕਰ ਦਿੱਤਾ। ਤਾਂ ਇਹ ਵੱਡੀ ਖਬਰ ਹੈ। ਪਾਕਿਸਤਾਨ ਨੇ 6 ਅਤੇ 7 ਮਈ ਦੀ ਰਾਤ ਨੂੰ ਭਾਰਤ ਉੱਤੇ ਡਰੋਨ ਅਤੇ ਮਿਜ਼ਾਈਲ ਹਮਲੇ ਕੀਤੇ, ਜਿਸ ਦਾ ਮੁੱਖ ਮਕਸਦ ਅੰਮ੍ਰਿਤਸਰ ਦਾ ਗੋਲਡਨ ਟੈਂਪਲ ਯਾਨੀ ਕਿ ਦਰਬਾਰ ਸਾਹਿਬ ਵੀ ਦੱਸਿਆ ਜਾ ਰਿਹਾ ਹੈ। ਜੋ ਇਹ ਰਿਪੋਰਟ ਛਪੀ ਹੋਈ ਹੈ, ਉਸ ਦੇ ਹਿਸਾਬ ਨਾਲ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ। ਭਾਰਤੀ ਫੌਜ ਦੀ ਆਕਾਸ਼ ਮਿਸਾਈਲ ਪ੍ਰਣਾਲੀ ਅਤੇ L-70 air defence gun ਨੇ ਇਸ ਹਮਲੇ ਨੂੰ ਨਾਕਾਮ ਕਰ ਦਿੱਤਾ। ਫੌਜ ਨੇ ਪਾਕਿਸਤਾਨੀ ਮਿਜ਼ਾਈਲ ਦੇ ਮਲਬੇ ਨੂੰ ਦੇਖਦੇ ਹੋਏ ਇੱਕ ਡੈਮੋ ਦਿੱਤਾ ਹੈ। ਇਹ ਹਮਲਾ ਅੱਤਵਾਦੀਆਂ ਵੱਲੋਂ ਪ੍ਰਯੋਜਿਤ ਦੱਸਿਆ ਜਾ ਰਿਹਾ ਹੈ, ਪਰ ਭਾਰਤੀ ਫੌਜ ਨੇ ਪਾਕਿਸਤਾਨ ਦੇ ਅੱਤਵਾਦੀਆਂ ਦੇ ਟਿਕਾਣੇ ਤੇ ਜਵਾਬੀ ਕਾਰਵਾਈ ਕੀਤੀ ਸੀ। ਭਾਰਤੀ ਇਨਫੈਂਟਰੀ ਡਿਵੀਜ਼ਨ ਦੇ GOC major general Kartik ਸੀ ਨੇ ਕਿਹਾ ਹੈ ਕਿ ਇਹ ਜਾਣਦੇ ਹੋਏ ਕਿ ਪਾਕਿਸਤਾਨੀ ਫੌਜ ਕੋਲ ਕੋਈ ਤੈਅ ਟਾਰਗੇਟ ਨਹੀਂ ਹੈ, ਅਸੀਂ ਉਹਨਾਂ ਦਾ ਅਨੁਮਾਨ ਲਗਾਇਆ ਕਿ ਭਾਰਤੀ ਆਰਮੀ ਇੰਸਟਾਲੇਸ਼ਨਸ, ਧਾਰਮਿਕ ਥਾਵਾਂ ਸਮੇਤ ਨਾਗਰਿਕ ਠਿਕਾਣਿਆਂ ਨੂੰ ਨਿਸ਼ਾਨਾ ਬਣਾ ਸਕਦੇ ਨੇ। ਉਹਨਾਂ ਕਿਹਾ ਕਿ ਅਸੀਂ ਦਰਬਾਰ ਸਾਹਿਬ ਨੂੰ ਇੱਕ ਪੂਰਾ ਏਅਰ ਡਿਫੈਂਸ ਕਵਰ ਦੇਣ ਦੇ ਲਈ ਆਧੁਨਿਕ ਹਥਿਆਰ ਇਕੱਠੇ ਕੀਤੇ। 8 ਮਈ ਨੂੰ ਸਵੇਰੇ ਹਨੇਰੇ ਵਿੱਚ ਪਾਕਿਸਤਾਨ ਨੇ ਹਵਾਈ ਹਥਿਆਰ, ਮੁੱਖ ਰੂਪ ਵਿੱਚ ਡਰੋਨ ਅਤੇ ਲੰਬੀ ਦੂਰੀ ਦੀ ਮਿਜ਼ਾਈਲ ਦੇ ਨਾਲ ਵੱਡੇ ਪੈਮਾਨੇ ਤੇ ਹਵਾਈ ਹਮਲਾ ਕੀਤਾ ਸੀ। ਉਹਨਾਂ ਨੇ ਕਿਹਾ ਕਿ ਇਸ ਹਮਲੇ ਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰ ਸੀ। ਸਾਨੂੰ ਭਰੋਸਾ ਸੀ ਕਿ ਸਾਡੇ ਬਹਾਦਰ ਜਵਾਨ ਅਤੇ ਏਅਰ ਡਿਫੈਂਸ ਗਨਰਜ਼ ਨੇ ਪਾਕਿਸਤਾਨ ਫੌਜ ਦੇ ਨਾਪਾਕ ਇਰਾਦਿਆਂ ਨੂੰ ਅਸਫਲ ਕਰ ਦਿੱਤਾ ਅਤੇ ਦਰਬਾਰ ਸਾਹਿਬ ਤੇ ਟਾਰਗੇਟਿਡ ਸਾਰੇ ਡਰੋਨ ਅਤੇ ਮਿਜ਼ਾਈਲਾਂ ਨੂੰ ਮਾਰ ਸੁੱਟਿਆ। ਇਸ ਪ੍ਰਕਾਰ ਅਸੀਂ ਪਵਿੱਤਰ ਦਰਬਾਰ ਸਾਹਿਬ ਨੂੰ ਇੱਕ ਵੀ ਖਰੋਚ ਨਹੀਂ ਆਉਣ ਦਿੱਤੀ। ਤਾਂ ਇਹ ਮੀਡੀਆ ਰਿਪੋਰਟਸ ਦੇ ਵਿੱਚ ਥਾਂ-ਥਾਂ ਦੇ ਉੱਤੇ ਖਬਰਾਂ ਛਪੀਆਂ ਪਈਆਂ ਨੇ ਕਿ ਭਾਰਤੀ ਫੌਜ ਨੇ, ਇਹ ਇੱਕ ਅਧਿਕਾਰੀ ਨੇ ਦਾਅਵਾ ਕੀਤਾ ਹੈ ਕਿ ਦਰਬਾਰ ਸਾਹਿਬ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਤੇ ਮਿਜ਼ਾਈਲ ਸੁੱਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਭਾਰਤੀ ਹਵਾਈ ਫੌਜ ਨੇ, ਯਾਨੀ ਕਿ ਏਅਰ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਨਾਕਾਮ ਕਰ ਦਿੱਤਾ, ਉਹਨਾਂ ਦੇ ਇਰਾਦਿਆਂ ਨੂੰ ਫੇਲ ਕਰ ਦਿੱਤਾ ਅਤੇ ਦਰਬਾਰ ਸਾਹਿਬ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਖਰੋਚ ਹੈ ਜਿਹੜੀ ਜਾਂ ਮਿਜ਼ਾਈਲ ਹੈ ਜਾਂ ਧਮਾਕਾ ਨਹੀਂ ਹੋਣ ਦਿੱਤਾ, ਇੱਧਰ ਨੂੰ ਕੋਈ ਮਿਜ਼ਾਈਲ ਨਹੀਂ ਆਉਣ ਦਿੱਤੀ। ਸਿੱਧੇ ਤੌਰ ਤੇ ਕਿਤੇ ਨਾ ਕਿਤੇ ਇਹ ਕਿਹਾ ਜਾ ਰਿਹਾ ਹੈ। ਤਾਂ ਵੱਡੀ ਖਬਰ ਹੈ, ਪੰਜਾਬ ਦੇ ਅੰਮ੍ਰਿਤਸਰ ਨੂੰ ਟਾਰਗੇਟ ਤੇ ਰੱਖਿਆ ਗਿਆ ਸੀ, ਭਾਰਤੀ ਫੌਜ ਕਹਿ ਰਹੀ ਹੈ। ਪਾਕਿਸਤਾਨ ਆਰਮੀ ਦੇ ਵੱਲੋਂ ਉਹਨਾਂ ਨੇ ਇੱਥੋਂ ਤੱਕ ਵੀ ਦਾਅਵਾ ਕਰ ਦਿੱਤਾ ਕਿ ਸ੍ਰੀ ਦਰਬਾਰ ਸਾਹਿਬ ਨੂੰ ਵੀ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਹੜੀਆਂ ਮਿਜ਼ਾਈਲਾਂ ਇੱਧਰ ਨੂੰ ਛੱਡੀਆਂ ਗਈਆਂ ਸੀ, ਅਸੀਂ ਉਹਨਾਂ ਨੂੰ ਅਸਫਲ ਕੀਤਾ ਹੈ।